ਸਾਰੇ ਇਹੋ ਜਿਹੇ ਸਾਡੇ ਕੋਲ ਜਿੰਨੇ ਵੀ ਡਿਪਲੋਮੇ ਹੈਗੇ ਨੇ, ਇਹ ਕੋਰਸ ਕਰਨ ਤੋਂ ਬਾਅਦ ਬੱਚਾ ਫ੍ਰੀ ਨਹੀਂ ਰਹਿੰਦਾ। ਸੈਨਟਰੀ ਇੰਸਪੈਕਟਰ ਦਾ ਕੋਰਸ ਕਰਨ ਤੋਂ ਬਾਅਦ ਹੁਣ ਤੱਕ ਵੀ ਜਿੰਨੇ ਸਾਡੇ ਸਟੂਡੈਂਟ ਹੈ, ਉਹ ਤਕਰੀਬਨ ਸਭ ਹੀ ਜੌਬ ਤੇ ਲੱਗੇ ਹੋਏ ਨੇ। ਸਾਡੇ ਕਾਲਜ ਤੋਂ ਜਿੰਨਾ ਬੱਚਿਆਂ ਨੇ ਸੈਨਟਰੀ ਇੰਸਪੈਕਟਰ ਕਰਦੇ ਨੇ, ਉਹਨਾਂ ਦੀ ਪਲੇਸਮੈਂਟ ਵੀ ਜਿਹੜੀ ਹੈਗੀ ਆ, ਉਹ ਵੀ ਮੈਡੀਕਲ ਕਾਲਜਾਂ 'ਚ, ਯੂਨੀਵਰਸਿਟੀਆਂ 'ਚ ਵਿੱਚ ਵੀ ਬੱਚੇ ਭੇਜਦੇ ਆ ਔਰ ਰੇਲਵੇ ਡਿਪਾਰਟਮੈਂਟ ਦੇ ਵਿੱਚ ਵੀ ਸਾਡੇ ਬੱਚੇ ਜਾਂਦੇ ਆ, ਉਹ ਖਾਸ ਕਰਕੇ ਕਮੇਟੀ ਘਰਾਂ ਦੇ ਵਿੱਚ। ਇਹ ਆਲਰੇਡੀ ਫਾਇਰ ਦੇ ਵਿੱਚ ਜੌਬ ਕਰਦੇ ਪਏ ਨੇ, ਉਹੀ ਅਗਾਂਹ ਆਪਣੇ ਬੱਚਿਆਂ ਨੂੰ ਕਰਾਉਣ ਡਏ ਆ। ਲੋਕਾਂ ਨੂੰ ਫਾਇਰਮੈਨ ਬਾਰੇ ਵੀ ਕੋਈ ਜ਼ਿਆਦਾ ਜਾਣਕਾਰੀ ਨਹੀਂ ਹੈਗੀ। ਅਗਰ ਸਹੀ ਢੰਗ ਦੇ ਨਾਲ ਗਵਰਨਮੈਂਟ ਇਹਨਾਂ ਨੂੰ ਪਾਵਰ ਦੇ ਦੇ ਨਾ, ਤੇ ਇਹ ਪੂਰੇ ਪੰਜਾਬ ਦੇ ਵਿੱਚੋਂ ਬਿਮਾਰੀ ਦਾ ਨਾਮ ਹੀ ਖਤਮ ਹੋ ਜਾਏ।
ਗੰਦਗੀ ਸਾਫ਼ ਕਰ। ਸਤਿ ਸ਼੍ਰੀ ਅਕਾਲ ਜੀ, ਤਰੰਗ ਪੰਜਾਬ ਮੀਡੀਆ ਵੱਲੋਂ ਤੁਹਾਡਾ ਸਵਾਗਤ ਹੈ। ਜਿਸ ਤਰ੍ਹਾਂ ਕਿ ਸਾਡਾ ਹਰ ਵਾਰੀ ਇੱਕ ਮੋਟਿਵ ਰਹਿੰਦਾ ਹੈ ਕਿ ਤੁਹਾਨੂੰ ਇਹੋ ਜਿਹੀਆਂ ਜਾਣਕਾਰੀਆਂ ਨਾਲ ਰੂਬਰੂ ਕਰਵਾਈਏ ਜੋ ਕਿ ਤੁਹਾਡੇ ਦਿਮਾਗ ਵਿੱਚ ਚੱਲਦੀਆਂ ਹਨ ਅਤੇ ਤੁਹਾਨੂੰ ਜ਼ਿੰਦਗੀ ਵਿੱਚ ਕਾਫੀ ਮੁਸ਼ਕਲਾਂ ਦੇ ਸੁਝਾਅ ਦਿੰਦੀਆਂ ਹਨ। ਇਸ ਬਾਰੇ ਅੱਜ ਕੱਲ੍ਹ ਆਪਾਂ ਗੱਲ ਕਰਦੇ ਹਾਂ ਜਿੱਥੇ ਕਿ ਵਿਦਿਆਰਥੀਆਂ ਨੇ 10ਵੀਂ ਪਲੱਸ 2 ਤੋਂ ਬਾਅਦ ਰਿਜ਼ਲਟ ਆਉਂਦੇ ਨੇ ਤੇ ਪਰੇਸ਼ਾਨ ਹੋ ਜਾਂਦੇ ਨੇ ਕਿ ਜ਼ਿੰਦਗੀ 'ਚ ਆਪਾਂ ਕਿਹੜੇ ਕੋਰਸ ਨੂੰ ਚੁਣੀਏ ਜਿਹਦੇ ਨਾਲ ਸਾਡਾ ਕੀ ਜਿਹੜਾ ਕਰੀਅਰ ਬਣ ਸਕੇ, ਸਾਡਾ ਭਵਿੱਖ ਜਿਹੜਾ ਹੈ ਉਹ ਬ੍ਰਾਈਟ ਹੋ ਸਕੇ। ਬੱਚਿਆਂ ਦੇ ਨਾਲ ਨਾਲ ਅਸਲ 'ਚ ਮਾਂ-ਬਾਪ ਨੂੰ ਵੀ ਜ਼ਿਆਦਾ ਚਿੰਤਾ ਹੁੰਦੀ ਹੈ ਕਿ ਉਹਨਾਂ ਨੇ ਪੈਸਾ ਵੀ ਲਗਾਉਣਾ ਹੁੰਦਾ ਹੈ, ਬੱਚੇ ਦਾ ਫਿਊਚਰ ਵੀ ਉਹਨਾਂ ਦੇ ਦਾਅ ਤੇ ਹੁੰਦਾ ਹੈ। ਇਸ ਕਰਕੇ ਉਹਨਾਂ ਨੂੰ ਕਈ ਵਾਰੀ ਜਾਣਕਾਰੀ ਨਹੀਂ ਮਿਲ ਪਾਉਂਦੀ ਕਿ ਆਪਾਂ ਬੱਚੇ ਨੂੰ ਕਿਹੜੀ ਜਗ੍ਹਾ ਤੇ ਭੇਜੀਏ ਜਿੱਥੇ ਉਹਨੂੰ ਪ੍ਰੋਪਰ ਕਾਉਂਸਲਿੰਗ ਮਿਲ ਜੇ, ਪ੍ਰੋਪਰ ਗਾਈਡੈਂਸ ਮਿਲ ਜੇ, ਕਿ ਉਹਨਾਂ ਦਾ ਟਾਈਮ ਤੇ ਉਹਨਾਂ ਦਾ ਪੈਸਾ ਬਚੇ ਤੇ ਉਹਨਾਂ ਜਿਹੜਾ ਫਿਊਚਰ ਹੈ ਉਹ ਬ੍ਰਾਈਟ ਹੋਵੇ। ਉਹਦੇ ਲਈ ਅਸੀਂ ਅੱਜ ਡਿਸਕਸ ਕਰਦੇ ਹਾਂ ਮਾਤਾ ਚਰਨ ਕੌਰ ਕਾਲਜ ਦੇ ਡਾਇਰੈਕਟਰ ਰਣਜੀਤ ਸਿੰਘ ਜੀ ਦੇ ਨਾਲ, ਜਿਨ੍ਹਾਂ ਕੀ ਆਪਣਾ ਜ਼ਿੰਦਗੀ ਵਿੱਚ ਐਕਸਪੀਰੀਅੰਸ ਇੰਨਾ ਜ਼ਿਆਦਾ ਹੋ ਚੁੱਕਾ ਹੈ ਕਿ ਜਿਨ੍ਹਾਂ ਨੇ ਕਾਫੀ ਲੋਕਾਂ ਨੂੰ ਰਾਹ ਪਾ ਕੇ ਉਹਨਾਂ ਦੇ ਬੱਚਿਆਂ ਦਾ ਭਵਿੱਖ ਉਜਵਲ ਬਣਾਇਆ। ਸਵਾਗਤ ਹੈ ਸਰ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਆਪਣਾ ਸਮਾਂ ਕੱਢ ਕੇ ਆਏ ਹੋ ਔਰ ਬਹੁਤ ਵਧੀਆ ਤੁਸੀਂ ਕੰਮ ਕਰਦੇ ਪਏ ਹੋ। ਜਿਵੇਂ ਕਿ ਬਹੁਤ ਸਾਰੀਆਂ ਤੁਹਾਡੀਆਂ ਮੈਂ ਵੀਡੀਓ ਵੀ ਦੇਖੀਆਂ ਕਿ ਤੁਸੀਂ ਬੱਚਿਆਂ ਨੂੰ ਖਾਸ ਕਰਕੇ ਜਿਹੜਾ ਹੈਗਾ ਕਿ ਪੰਜਾਬ ਦੇ ਜਿਹੜੇ ਨੌਜਵਾਨ ਹੈ, ਉਹਨਾਂ ਨੂੰ ਰੁਜ਼ਗਾਰ ਜਾਂ ਉਹਨਾਂ ਦੀ ਕੋਈ ਅੱਛਾ ਬ੍ਰਾਈਟ ਫਿਊਚਰ ਵਾਸਤੇ ਤੁਸੀਂ ਸ਼ੂਟ ਕਰਦੇ ਹੋ, ਬਹੁਤ ਵਧੀਆ ਜੀ।
Thank you ਜੀ। ਸਰ, ਜਿਸ ਤਰ੍ਹਾਂ ਕਿ ਤੁਹਾਨੂੰ ਇਹ ਲਾਈਨ 'ਚ ਕਿੰਨੇ ਸਾਲ ਹੋ ਗਏ?
ਇਸ ਲਾਈਨ ਦੇ ਵਿੱਚ ਸਾਡਾ 30 ਸਾਲ ਹੋ ਗਏ ਨੇ ਸਾਨੂੰ ਮਾਤਾ ਚਰਨ ਕੌਰ ਕਾਲਜ ਸਟਾਰਟ ਕੀਤਿਆਂ ਨੂੰ।
ਤੇ 30 ਸਾਲਾਂ ਸਰ ਤੁਸੀਂ ਦੇਖਦੇ ਹੋਵੋਗੇ ਅੱਜ ਦੇ ਸਮੇਂ ਵਿੱਚ ਤੇ 30 ਸਾਲ ਪਿੱਛੇ ਚਲੇ ਜਾਂਦੇ ਆ, ਉਸ ਸਮੇਂ 'ਚ ਕਾਫੀ ਬਦਲਾਅ ਆ ਗਿਆ।
ਬਹੁਤ ਜ਼ਿਆਦਾ ਬਦਲਾਅ ਆ ਜੀ, ਬਹੁਤ ਜ਼ਿਆਦਾ।
ਇਨ ਬਿਟਵੀਨ ਇਹੋ ਜਿਹਾ ਦੌਰ ਆ ਗਿਆ ਕਿ ਬੱਚਿਆਂ ਨੂੰ ਕਰੀਅਰ ਵਾਸਤੇ, ਫਿਊਚਰ ਵਾਸਤੇ ਵਿਦੇਸ਼ਾਂ 'ਚ ਵੀ ਜਾਣਾ ਪਿਆ। ਉੱਥੇ ਜਾ ਕੇ ਪਰੇਸ਼ਾਨ ਹੋ ਕੇ ਵਾਪਸ ਵੀ ਆਉਣਾ ਪੈ ਰਿਹਾ।
ਜੀ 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 ਜੀ
ਪਰ ਜਿਹੜੇ ਹੁਣ ਵਿਦੇਸ਼ਾਂ ਦੇ ਹਾਲਾਤ ਨੇ ਤੇ ਆਪਣੇ ਪੰਜਾਬ ਦੇ ਹਾਲਾਤ ਨੇ, ਗੱਲ ਕਰਦੇ ਆ ਤੇ ਨੌਕਰੀ ਦੀ, ਯੂਥ ਦੀ। ਯੂਥ ਅੱਜ ਦੀ ਡੇਟ 'ਚ ਨਾ ਕਨਫਿਊਜ਼ ਹੋ ਗਿਆ ਕਿ ਅਗਰ ਉਹ ਬਾਹਰ ਜਾਂਦੇ ਨੇ ਸੈੱਟ ਹੋਣ ਨਾ ਹੋਣ, ਅਗਰ ਉਹ ਇੱਥੇ ਰਹਿੰਦੇ ਨੇ ਪੜ੍ਹ ਕੇ ਲੱਖਾਂ ਰੁਪਇਆ ਖਰਚ ਕੇ ਡਿਗਰੀਆਂ ਤੇ ਉਹਨਾਂ ਨੂੰ ਜੌਬ ਨਹੀਂ ਮਿਲ ਪਾਉਂਦੀ, ਉਹ ਫਿਰ ਆਪਣਾ ਇੱਥੇ ਹੀ ਪਰੇਸ਼ਾਨ ਹੋ ਜਾਂਦੇ ਨੇ।
ਜੀ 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 ਜੀ
ਇਹਦੇ ਬਾਰੇ ਆਪਣੇ ਕੋ ਸਵਾਲ ਵੀ ਆਉਂਦੇ ਹੋਣਗੇ, ਤੁਹਾਨੂੰ ਕੁਐਰੀਜ਼ ਵੀ ਆਉਂਦੀਆਂ ਹੋਣਗੀਆਂ, ਮਾਂ-ਬਾਪ ਦੀਆਂ ਕੁਐਰੀਜ਼ ਆਉਂਦੀਆਂ ਹੋਣਗੀਆਂ ਕਿ ਬੱਚੇ ਨੂੰ ਆਪਾਂ ਕਿਹੜੇ ਪਾਸੇ ਪਾਈਏ ਕਿ ਜਿਹਦੇ ਨਾਲ ਉਹਦਾ ਫਿਊਚਰ ਵੀ ਸਿਕਿਉਰ ਹੋਵੇ, ਪੈਸਾ ਵੀ ਵੇਸਟ ਨਾ ਹੋਵੇ, ਉਹ ਆਪਣੀ ਏਜ ਦੇ ਨਾਲ ਟਾਈਮਲੀ ਸੈੱਟ ਵੀ ਹੋ ਜਾਏ।
ਜੀ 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 ਬਹੁਤ ਸਾਰੇ ਇਹੋ ਜਿਹੇ ਜਿਹੜੇ ਮੈਂ ਬੱਚਿਆਂ ਦੇ ਟੈਲੀਫੋਨ ਆਉਂਦੇ ਆ, ਕਈ ਤਾਂ ਬਹੁਤ ਸਾਰੇ ਹੁਣ ਵੀ ਜਿੱਦਾਂ ਸਾਡੇ ਕੋਲ ਐਡਮਿਸ਼ਨ ਲਈ ਹੈ, ਗ੍ਰੈਜੂਏਟ ਹੈ, ਪੋਸਟ ਗ੍ਰੈਜੂਏਟ ਹੈ, ਔਰ ਕਈਆਂ ਨੇ ਤਾਂ PhD level 'ਤੇ ਵੀ ਸਾਡੇ ਕੋਲ ਬੱਚੇ ਆਏ ਨੇ, ਜਿਨ੍ਹਾਂ ਕੋਰਸ ਕਰਨ ਤੋਂ ਬਾਅਦ ਉਹ ਅੱਛੀ ਜਗ੍ਹਾ 'ਤੇ ਕੋਈ ਕਾਰਪੋਰੇਸ਼ਨ ਸੈਨੀਟੇਸ਼ਨ ਅਫਸਰ ਲੱਗਾ ਹੈ, ਕੋਈ ਸੈਨਟਰੀ ਇੰਸਪੈਕਟਰ ਲੱਗਾ, ਕੋਈ ਚੀਫ ਸੈਨਟਰੀ ਇੰਸਪੈਕਟਰ ਲੱਗਾ ਹੈ, ਕੋਈ ਫਾਇਰਮੈਨ ਹੈ, ਕੋਈ ਲੈਬ ਦਾ ਕੰਮ ਕਰਦਾ ਪਿਆ ਹੈ, ਕੋਈ ਆਪਰੇਸ਼ਨ ਥੀਏਟਰ 'ਚ ਕੰਮ ਕਰਦਾ ਪਿਆ ਹੈ, ਕੋਈ ਡਾਇਲਿਸਿਸ ਦੇ ਵਿੱਚ ਹੈ ਜਾਂ ਨੈਨੀ ਕੇਅਰ। ਬਹੁਤ ਸਾਰੇ ਇਹੋ ਜਿਹੇ ਸਾਡੇ ਕੋਲ ਜਿੰਨੇ ਵੀ ਡਿਪਲੋਮੇ ਹੈਗੇ ਨੇ, ਇਹ ਕੋਰਸ ਕਰਨ ਤੋਂ ਬਾਅਦ ਬੱਚਾ ਫ੍ਰੀ ਨਹੀਂ ਰਹਿੰਦਾ। ਔਰ ਨਾਲ ਜਿਹੜੇ ਹੈਗੇ ਤਕਰੀਬਨ 2002 ਤੋਂ ਇੱਥੇ ਕਾਲਜ ਅਸੀਂ ਸੈਨਟਰੀ ਇੰਸਪੈਕਟਰ ਦਾ ਸਟਾਰਟ ਕੀਤਾ ਸੀ, ਤੇ ਸੈਨਟਰੀ ਇੰਸਪੈਕਟਰ ਦਾ ਕੋਰਸ ਕਰਨ ਤੋਂ ਬਾਅਦ ਹੁਣ ਤੱਕ ਵੀ ਜਿੰਨੇ ਸਾਡੇ ਸਟੂਡੈਂਟ ਹੈ, ਉਹ ਤਕਰੀਬਨ ਸਭ ਹੀ ਜੌਬ ਤੇ ਲੱਗੇ ਹੋਏ ਨੇ, ਜਿਵੇਂ ਕਿ ਮਿਊਨਿਸਪਲ ਕਾਰਪੋਰੇਸ਼ਨ ਹੈ ਔਰ ਇਸ ਤੋਂ ਨਾਲ ਤੁਸੀਂ ਕਮੇਟੀ ਘਰ ਹੈ, ਨਗਰ ਪੰਚਾਇਤ ਹੈ, ਇੰਪਰੂਵਮੈਂਟ ਟਰਸਟ ਹੈ ਔਰ ਨਾਲ ਆਰਮੀ, ਨੇਵੀ, ਏਅਰ ਫੋਰਸ।
ਰਿਪਿਊਟਡ ਜਗ੍ਹਾ ਤੇ ਪਲੇਸਮੈਂਟ ਹੋ ਜਾਏਗੀ।
ਰਿਪਿਊਟਡ ਜਗ੍ਹਾ ਤੇ ਉਹ ਪਲੇਸਮੈਂਟ ਹੋਈ ਹੈ। ਪ੍ਰੈਜ਼ੈਂਟਲੀ ਵੀ ਹੁਣ ਵੀ ਜਿਹੜੀਆਂ ਹੈਗੀਆਂ ਨੇ, ਤਕਰੀਬਨ 294 ਪੋਸਟਾਂ ਨਿਕਲੀਆਂ ਹੋਈਆਂ ਨੇ, ਜਿਹਦੇ ਵਿੱਚ ਗੁਜਰਾਤ ਜਿਹੜਾ ਹੈਗਾ ਆ, ਗੁਜਰਾਤ ਨੇ ਤਕਰੀਬਨ 94 ਵੈਕੈਂਸੀਆਂ ਉੱਥੇ ਆ। ਦਿੱਲੀ ਗੌਰਮੈਂਟ ਨੇ ਮਲੇਰੀਆ ਇੰਸਪੈਕਟਰ ਦੀਆਂ ਪੋਸਟਾਂ ਕੱਢੀਆਂ ਨੇ, ਰੇਲਵੇ ਡਿਪਾਰਟਮੈਂਟ ਨੇ ਦਿੱਲੀ ਆਪਣੀਆਂ ਮਲੇਰੀਆ ਇੰਸਪੈਕਟਰ ਦੀਆਂ ਪੋਸਟਾਂ ਕੱਢੀਆਂ ਨੇ। ਇਸ ਤੋਂ ਇਲਾਵਾ ਫਿਰ ਦਿੱਲੀ ਗੌਰਮੈਂਟ ਨੇ 87 ਪੋਸਟਾਂ ਜਿਹੜੀਆਂ ਹੈਗੀਆਂ ਨੇ ਪਬਲਿਕ ਹੈਲਥ ਇੰਸਪੈਕਟਰ ਦੀਆਂ ਕੱਢੀਆਂ ਨੇ।
ਸਰ, ਇਹ ਕੋਰਸ
ਮਤਲਬ ਬਹੁਤ ਇਹ ਡਿਪਲੋਮਾ ਜਿਹੜਾ ਹੈਗਾ ਨਾ, ਆਲ ਓਵਰ ਇੰਡੀਆ ਚ ਵੈਲਿਡ ਹੈ।
ਇਹ ਕੋਰਸ ਕਿੰਨੀ ਦੇਰ ਦੇ ਹੁੰਦੇ ਨੇ?
ਇਹ 1 ਸਾਲ ਦਾ ਡਿਪਲੋਮਾ ਜੀ, ਸੈਨਟਰੀ ਇੰਸਪੈਕਟਰ ਦਾ 1 ਸਾਲ ਦਾ ਕੋਰਸ ਹੈਗਾ। ਇਹਦੀ ਬੇਸਿਕ ਕੁਆਲੀਫਿਕੇਸ਼ਨ +2 ਹੋਣੀ ਚਾਹੀਦੀ ਹੈ ਔਰ ਮੈਕਸਿਮਮ ਜੇ ਅਗਰ ਬੱਚਾ ਗ੍ਰੈਜੂਏਟ ਹੋਣ ਕੇ ਸਾਡੇ ਕੋਲ ਐਮਟੈਕ, ਬੀਟੈਕ, ਹਾਇਰ ਐਜੂਕੇਟਡ ਵੀ ਬੱਚੇ ਜਿਹੜੇ ਹੈਗੇ ਨੇ, ਉਹ ਪੜ੍ਹਦੇ ਪਏ ਨੇ।
ਉਹਦਾ ਕਾਰਨ ਫਿਰ ਇਹੀ ਹੈ, ਉਹਨਾਂ ਨੂੰ ਅਵੇਅਰਨੈਸ ਨਹੀਂ ਸੀ ਜਾਂ ਉਹਨਾਂ ਨੂੰ ਉਹਨਾਂ ਦੇ ਅਕੋਰਡਿੰਗ ਜੌਬ ਨਹੀਂ ਮਿਲੀ।
ਉਹ ਨਹੀਂ ਜੀ, ਨਹੀਂ, ਉਹਦੇ ਨਾਲ ਅਜੇ ਵੀ ਲੋਕਾਂ ਨੂੰ ਅਵੇਅਰ ਨਹੀਂ ਹੈਗੇ। ਲੋਕਾਂ ਨੂੰ ਅਸਲ ਵਿੱਚ ਸੈਨਟਰੀ ਇੰਸਪੈਕਟਰ ਬਾਰੇ ਪਤਾ ਹੀ ਨਹੀਂ ਹੈ। ਉਹ ਸੈਨਟਰੀ ਇੰਸਪੈਕਟਰ ਦਾ ਉਹ ਸਮਝਦੇ ਨੇ ਕਿ ਸ਼ਾਇਦ ਨਟ ਬੋਲਟ ਕੱਸਣ ਵਾਲੇ ਆ, ਜਿਹੜੇ ਪਲੰਬਿੰਗ ਦਾ ਕੰਮ ਕਰਦੇ ਨੇ, ਜਦ ਕਿ ਉਹਨਾਂ ਨੂੰ ਇਹ ਨਹੀਂ ਪਤਾ ਹੈਗਾ ਕਿ ਇਹ ਗ੍ਰੇਡ 2 ਆਫੀਸਰ ਰੈਂਕ ਦਾ ਕੋਰਸ ਹੈ ਔਰ ਕਲਾਸ 1 ਤੱਕ ਪ੍ਰਮੋਸ਼ਨ ਹੈ।
ਬਿਲਕੁਲ ਠੀਕ ਹੈ। ਬਿਲਕੁਲ ਠੀਕ ਹੈ।
ਹੁਣ ਵੀ ਸਾਡੀ ਪੰਜਾਬ ਗਵਰਨਮੈਂਟ ਨੇ ਕੀ ਕੀਤਾ ਆ ਕਿ ਇਹਦੀ ਪਹਿਲਾਂ ਸੈਲਰੀ ਤਕਰੀਬਨ 90 ਦੇ ਲਗਭਗ ਸੀ, ਹੁਣ 1,22,000 ਰੁਪਏ ਤੋਂ ਸਟਾਰਟਿੰਗ ਹੋਏਗੀ, ਜਿਹੜੀਆਂ ਹੁਣ ਇਹਨਾਂ ਨੇ 280 ਪੋਸਟਾਂ ਕੱਢਣ ਲੱਗੇ ਨੇ। ਪੰਜਾਬ ਗਵਰਨਮੈਂਟ ਦੀ।
ਔਰ ਨਾਲ ਸੈਂਟਰ ਗਵਰਨਮੈਂਟ ਦਾ ਤੇ ਪਹਿਲਾਂ ਹੀ ਬਹੁਤ ਸਾਰਾ ਸੀ, ਪਹਿਲਾਂ ਉਹ ਤੇ 1.5-2 ਲੱਖ ਦੇ ਲਗਭਗ ਹੈਗੇ ਨੇ। ਔਰ ਸਾਡੇ ਕਾਲਜ ਤੋਂ ਜਿੰਨਾ ਬੱਚਿਆਂ ਨੇ ਸੈਨਟਰੀ ਇੰਸਪੈਕਟਰ ਕਰਦੇ ਨੇ, ਉਹਨਾਂ ਦੀ ਪਲੇਸਮੈਂਟ ਵੀ ਜਿਹੜੀ ਹੈਗੀ ਆ, ਉਹ ਵੀ ਮੈਡੀਕਲ ਕਾਲਜਾਂ 'ਚ, ਯੂਨੀਵਰਸਿਟੀਆਂ 'ਚ ਵਿੱਚ ਵੀ ਬੱਚੇ ਭੇਜਦੇ ਆ ਔਰ ਰੇਲਵੇ ਡਿਪਾਰਟਮੈਂਟ ਦੇ ਵਿੱਚ ਵੀ ਸਾਡੇ ਬੱਚੇ ਜਾਂਦੇ ਨੇ, ਔਰ ਖਾਸ ਕਰਕੇ ਕਮੇਟੀ ਘਰਾਂ ਦੇ ਵਿੱਚ ਵੀ।
ਸਰ, ਇੱਕ ਜਿਸ ਤਰ੍ਹਾਂ ਦਿੱਕਤ ਇਹ ਹੈਗੀ ਹੈ ਕਿ ਜਿਹੜੇ ਬੱਚਿਆਂ ਨੇ ਹੁਣ ਤੇ ਪਲੱਸ 2 ਕਰਕੇ ਤੁਹਾਡੇ ਕੋਲ ਆ ਜਾਂਦੇ ਨੇ, ਜਿਨ੍ਹਾਂ ਨੇ ਮੰਨ ਲਓ 4-5 ਸਾਲ ਹੋ ਗਏ ਆ ਪਲੱਸ 2 ਕੀਤੀ ਹੋਈ ਆ, ਬਟ ਉਹ ਹਜੇ ਵੀ ਲਾਈਫ 'ਚ ਸੈੱਟ ਨਹੀਂ ਹੋ ਪਾ ਰਹੇ।
ਜੀ ਜੀ ਜੀ
ਕਿਉਂਕਿ ਅਗਰ ਆਪਾਂ ਨਾਰਮਲੀ ਗੱਲ ਕਰਦੇ ਹਾਂ ਤਾਂ ਪਲੱਸ 2 ਵਾਲੇ ਨੂੰ ਅਸੀਂ 8-10 ਹਜ਼ਾਰ ਰੁਪਏ ਨੌਕਰੀ ਤੇ ਰੱਖਦੇ ਹਾਂ, ਹਨਾ?
ਜੀ ਜੀ ਜੀ
ਫਿਰ ਉਹ ਫਿਊਚਰ 'ਚ ਗਰੋ ਵੀ ਨਹੀਂ ਕਰ ਪਾਉਂਦੇ।
ਜੀ ਜੀ ਜੀ
ਅਗਰ ਉਹ ਬੱਚੇ ਅਪਲਾਈ ਕਰਨਾ ਚਾਹੁੰਦੇ ਹੋਣ ਤੇ ਉਹ ਵੀ ਕਰ ਸਕਦੇ ਨੇ?
100% ਉਹ ਅਪਲਾਈ ਕਰ ਸਕਦੇ ਨੇ।
ਤੇ ਕੋਈ ਸੈਗਮੈਂਟ ਹੈ ਜਾਂ ਕੋਈ ਆਰਟਸ ਦਾ ਹੋ ਗਿਆ, ਕਮਰਸ ਦਾ ਬੱਚਾ?
ਨਹੀਂ। ਨਹੀਂ, ਐਨੀ ਸਟਰੀਮ, ਕੋਈ ਵੀ ਪਲੱਸ 2 ਕੀਤੀ ਹੋਵੇ, ਉਹ ਕਿਸੇ ਸਬਜੈਕਟ ਦੇ ਨਾਲ ਵੀ ਉਹ ਐਡਮਿਸ਼ਨ ਲੈ ਸਕਦਾ ਹੈ। ਮੈਂ ਪਹਿਲੇ ਉੱਥੇ ਗੱਲ ਸਾਡੀ ਅਧੂਰੀ ਰਹਿ ਗਈ ਹੈ ਕਿ ਜ਼ਿਆਦਾਤਰ ਇੱਥੇ ਜਿਹੜੇ ਕਲਾਸ 1 ਅਫਸਰ ਹੈ, ਇਸੇ ਡਿਪਾਰਟਮੈਂਟ ਦੇ ਵਿੱਚ ਕੰਮ ਕਰਦੇ ਪਏ ਆ, ਉਹੀ ਆਪਣੇ ਗਾਂਹ ਬੱਚਿਆਂ ਨੂੰ, ਗਾਂਹ ਰਿਸ਼ਤੇਦਾਰਾਂ ਨੂੰ ਕੋਰਸ ਕਰਾਈ ਜਾ ਰਹੇ ਨੇ।
ਜਿਹਨੂੰ ਅਵੇਅਰਨੈਸ ਹੈ, ਉਹ ਆ ਰਹੇ ਆ, ਉਹ ਆਪਣੀ ਫੈਮਿਲੀ ਵੀ ਸੈੱਟ ਕਰ ਰਹੇ ਨੇ।
ਆਮ ਪਬਲਿਕ ਨੂੰ ਆਮ ਪਬਲਿਕ ਨੂੰ ਇਹਦੇ ਬਾਰੇ ਪਤਾ ਹੀ
ਪਤਾ ਹੀ ਨਹੀਂ ਹੈਗਾ। ਕੋਈ ਯੂਥ ਕੀ ਕਰਦਾ ਹੈ? ਯੂਥ ਦਾ ਪਹਿਲੇ ਧਿਆਨ ਹੁੰਦਾ ਸੀ ਕਿ ਮੈਂ 10ਵੀਂ ਕਰ ਲਈ, ਪਲੱਸ 2 ਕਰ ਲਈ, ਮੈਨੂੰ ਘਰੋਂ ਬਾਹਰ ਭੇਜੋ, ਹਨਾ, ਬਾਹਰ ਵਿਦੇਸ਼ 'ਚ ਭੇਜੋ।
ਜੀ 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 ਜੀ
ਅੱਜ ਯੂਥ ਵੀ ਸੋਚ ਰਿਹਾ ਕਿ ਮੈਂ ਬਾਹਰ ਜਾ ਕੇ ਸੈੱਟ ਨਾ ਹੋਇਆ, ਵਾਪਸ ਆਣਾ ਪੈ ਗਿਆ, ਫਿਰ ਕੀ ਕਰਾਂਗੇ? ਮਾਂ-ਬਾਪ ਵੀ ਸੋਚਦੇ ਆ।
ਜੀ ਜੀ
ਤੇ ਉਹਨਾਂ ਮਾਂ-ਬਾਪ ਨੂੰ ਇੱਕ ਕਹਿ ਲਓ ਕਿ ਤੁਸੀਂ ਇੱਕ ਸਕੂਨ, ਇੱਕ ਠਹਿਰਾਵ, ਇੱਕ ਚਿੰਤਾ ਉਹਨਾਂ ਦਾ ਭਾਰ ਲਾਹ ਰਹੇ ਹੋ ਇਹ ਜਾਗਰੂਕ ਕਰਕੇ।
ਨਹੀਂ, ਇਹ ਜਿਹੜਾ ਸੈਨਟਰੀ ਇੰਸਪੈਕਟਰ ਦਾ ਕੋਰਸ ਹੈ ਨਾ, ਇਹ ਕੋਰਸ ਕਰਨ ਤੋਂ ਬਾਅਦ ਬੱਚਾ ਅਬਰੋਡ ਵਿੱਚ ਵੀ ਸਾਡੇ ਕਾਫੀ ਬੱਚੇ ਸੈਟਲ ਹੋਏ ਨੇ।
ਕਿ ਬੇਸ ਤੁਸੀਂ
ਜਿਹੜੇ ਵੈਕਸੀਨੇਸ਼ਨ ਡਿਪਾਰਟਮੈਂਟ ਦੇ ਵਿੱਚ ਹੈ ਜਾਂ ਹੈਲਥ ਕੇਅਰ ਦੇ ਵਿੱਚ ਹੈ, ਔਰ ਮੂੰਹ ਮੰਗਿਆ ਪੈਕੇਜ ਮਿਲਦਾ ਹੈ। ਮੂੰਹ ਮੰਗੇ ਪੈਸੇ।
ਕਿ ਬੇਸ ਤੇ ਤੁਸੀਂ ਤਿਆਰ ਕਰਤਾ ਫਿਰ, ਹਨਾ?
ਹਾਂ, ਬੇਸ ਤੋਂ ਸੈਨਟਰੀ ਇੰਸਪੈਕਟਰ ਦਾ ਤਿਆਰ ਕਰਨ, ਸੈਨਟਰੀ ਇੰਸਪੈਕਟਰ ਦਾ ਕੋਰਸ ਕਰਨ ਤੋਂ ਬਾਅਦ ਉਹ ਫੋਰਨ ਦੇ ਵਿੱਚ ਵੀ ਬੱਚਾ ਜਾ ਸਕਦਾ, ਐਲੀਜੀਬਲ ਹੈਗਾ ਆ, ਬਸ ਚੰਗਾ ਡੈਜ਼ਿਗਨੇਸ਼ਨ।
ਤਿਆਰ ਹੋ ਜਾਏਗਾ, ਐਲੀਜੀਬਲ ਹੈਗਾ ਤੇ ਚੰਗੀ ਡੈਜ਼ਿਗਨੇਸ਼ਨ ਤੇ ਜਾਏਗਾ ਤੇ
ਈਵਨ ਕਿ ਫੋਰਨ ਦੇ ਵਿੱਚ ਅਗਰ ਸੈਨਟਰੀ ਇੰਸਪੈਕਟਰ ਦੀਆਂ ਪਿੱਛੇ ਜਿਹੇ ਪੋਸਟਾਂ ਨਿਕਲੀਆਂ ਸੀ ਤੇ 2.5 ਲੱਖ ਜਿਹੜਾ ਹੈਗਾ ਆ ਡਾਲਰ ਉਹਦੀ ਪੈਕੇਜ ਸੀ ਐਨੂਅਲ, ਵਿਦ ਉਹਨੂੰ ਰਹਿਣਾ ਸਹਿਣਾ ਸਭ ਗਵਰਨਮੈਂਟ ਵੱਲੋਂ ਸੀ ਔਰ ਵਿਦ ਚੌਪਰ।
ਓਕੇ,
ਚੌਪਰ ਦੀ ਉਹਨਾਂ ਨੂੰ ਕਹਿੰਦੇ ਕਿ ਤੈਨੂੰ ਟ੍ਰੇਨਿੰਗ ਵੀ ਦੇਣੀ ਪੈਣੀ ਔਰ ਤੈਨੂੰ ਚੌਪਰ ਵੀ ਅਸੀਂ ਪ੍ਰੋਵਾਈਡ ਕਰਾਂਗੇ ਕਿ ਜਿੱਥੇ ਕੋਈ ਕਿਸੇ ਤਰ੍ਹਾਂ ਦੀ ਵੀ ਪ੍ਰੋਬਲਮ ਆਉਂਦੀ ਹੈ ਤੇ ਉਧਰ ਦੀ ਗਵਰਨਮੈਂਟ ਕੋਲ ਇੰਨਾ ਟਾਈਮ ਨਹੀਂ ਹੈਗਾ ਕਿ ਉਹ ਐਂਬੂਲੈਂਸ ਜਾਂ ਰੋਡ ਤੇ ਵਿਚਾਰੇ ਤੁਰੇ ਫਿਰਨ। ਉਹਨਾਂ ਕੋਲ ਤਾਂ ਸੈਕਿੰਡਾਂ ਮਿੰਟਾਂ ਦੇ ਵਿੱਚ ਹੀ ਪਹੁੰਚ ਜਾਂਦੇ ਆ।
ਫੈਸਿਲਿਟੀ ਅਵੇਲੇਬਲ, ਬਿਲਕੁਲ।
ਫੈਸਿਲਿਟੀਜ਼ ਇੰਨੀਆਂ ਅੱਛੀ ਫੈਸਿਲਿਟੀਜ਼ ਹੈਗੀਆਂ ਨੇ। ਤੇ ਨਾਲ ਮੈਂ ਹੁਣ ਗੱਲ ਕਰਾਂਗਾ ਕਿ ਜਿਹੜੇ ਬੱਚੇ ਇਸ ਤਰ੍ਹਾਂ ਹੀ ਫਾਇਰਮੈਨ ਦਾ ਹੈ, ਜਿਹੜੇ ਆਲਰੇਡੀ ਫਾਇਰ ਦੇ ਵਿੱਚ ਜੌਬ ਕਰਦੇ ਪਏ ਨੇ, ਉਹੀ ਅਗਾਂਹ ਆਪਣੇ ਬੱਚਿਆਂ ਨੂੰ ਕਰਾਉਣ ਡਏ ਆ। ਲੋਕਾਂ ਨੂੰ ਫਾਇਰਮੈਨ ਬਾਰੇ ਵੀ ਕੋਈ ਜ਼ਿਆਦਾ ਜਾਣਕਾਰੀ ਨਹੀਂ ਹੈਗੀ। ਤੇ ਉਹਦੇ ਨਾਲ ਗੱਲ ਕੀ ਹੈ, ਜ਼ਿਆਦਾਤਰ ਬੱਚੇ ਕੀ ਕਰਦੇ ਆ, ਗ੍ਰੈਜੂਏਸ਼ਨ, ਅਸੀਂ ਗ੍ਰੈਜੂਏਸ਼ਨ ਕਰ ਲਈਏ, ਪੋਸਟ ਗ੍ਰੈਜੂਏਸ਼ਨ ਕਰ ਲਈਏ, ਉਹ ਫਿਰ 3 ਸਾਲ ਬਾਅਦ ਸੋਚਦੇ ਆ ਵੀ ਅਸੀਂ ਕਰਨਾ ਕੀ ਹੈ।
ਸਰ, ਅਵੇਅਰਨੈਸ ਹੀ ਨਹੀਂ ਹੈਗੀ ਨਾ।
ਅਵੇਅਰਨੈਸ ਨਹੀਂ।
ਅੱਜ ਵੀ ਕਾਫੀ ਬੱਚੇ ਨੇ ਜਿਨ੍ਹਾਂ ਕੋ ਕਹਿ ਲਓ ਕਿ ਅਵੇਅਰਨੈਸ ਨਹੀਂ ਹੈਗੀ ਤੇ ਉਹ ਭਟਕ ਰਹੇ ਨੇ ਕਿ ਆਪਾਂ ਕਿੱਥੇ ਜਾ ਕੇ ਕਾਉਂਸਲਿੰਗ ਕਰੀਏ।
ਜੀ।
ਉਹਨਾਂ ਵਾਸਤੇ ਆਪਾਂ ਫੈਸਿਲਿਟੀ ਰੱਖਦੇ ਹਾਂ ਕਿ ਅਗਰ ਮੰਨ ਲਓ ਕਿ ਕਿਸੇ ਨੇ ਕੋਰਸ ਕਰਨਾ ਜਾਂ ਨਹੀਂ ਕਰਨਾ, ਉਹ ਤੁਹਾਡੇ ਕੋਲ ਕਾਉਂਸਲਿੰਗ ਵਾਸਤੇ ਆਂਦਾ ਤੇ ਉਹਨਾਂ ਨੂੰ ਵੀ ਅਸੀਂ ਫੈਸਿਲਿਟੀ ਪ੍ਰੋਵਾਈਡ ਕਰਵਾਉਂਦੇ ਹਾਂ ਕੋਈ ਕਿ ਉਹਨਾਂ ਨੂੰ ਗਾਈਡ ਕਰੀਦਾ?
ਜੀ ਜੀ ਹਾਂ, 100% ਗਾਈਡ ਕਰਦੇ ਆ ਉਹਨਾਂ ਨੂੰ। ਅੱਛਾ, ਉਹਨਾਂ ਵਾਸਤੇ ਇੱਕ ਹੋਰ ਬੈਨੀਫਿਟ ਇਹ ਹੈਗਾ ਆ ਕਿ ਜਿਹੜਾ ਸੈਨਟਰੀ ਇੰਸਪੈਕਟਰ ਦਾ ਕੋਰਸ ਆ ਨਾ, ਉਹ ਹੋਲੀਡੇ ਬੈਚ ਦੇ ਵਿੱਚ ਜਾ ਕੇ ਕਰ ਸਕਦੇ ਨੇ। ਸੈਚਰਡੇ, ਸੰਡੇ ਜਾਂ ਛੁੱਟੀਆਂ ਵਾਲੇ ਦਿਨ ਉਹ ਕੋਰਸ ਕਰਨ ਦੇ ਨਾਲ ਆਪਣਾ ਗ੍ਰੈਜੂਏਸ਼ਨ ਵੀ ਕਰਨ ਔਰ ਨਾਲ ਇਹ ਕੋਰਸ ਵੀ ਕਰ ਸਕਦੇ ਨੇ। ਜਿਸ ਤਰ੍ਹਾਂ ਸਾਡੇ ਕੋਲ ਕਾਰਪੋਰੇਸ਼ਨ ਮੁਲਾਜ਼ਮ ਹੈ ਜਾਂ 10 15 15 16 ਡਿਪਾਰਟਮੈਂਟ ਦੇ ਮੁਲਾਜ਼ਮ ਵੀ ਆ ਕੇ ਸਾਡੇ ਕੋਲ ਕਰਦੇ ਨੇ, ਜਿਹੜੇ ਕੋਈ ਕਲਾਸ 4 ਹੈ ਜਾਂ ਕਲਰਕ ਹੈ, ਸੁਪਰੀਡੈਂਟ ਹੈ ਜਾਂ ਕੋਈ ਇਹੋ ਜਿਹੀ ਪੋਸਟ ਤੇ ਕੰਮ ਕਰਦੇ ਨੇ, ਉਹਨਾਂ ਦਾ ਵੀ 30% ਸਾਡੇ ਕੋਟਾ ਹੈਗਾ ਇੱਥੇ ਕਾਲਜ ਦੇ ਵਿੱਚ।
ਕਿ ਜੇ ਕੋਈ ਪ੍ਰਾਈਵੇਟ ਜੌਬ ਕਰ ਰਿਹਾ ਪ੍ਰੈਜ਼ੈਂਟਲੀ?
ਪ੍ਰਾਈਵੇਟ ਜੌਬ ਵੀ ਉਹ ਵੀ ਕਰ ਸਕਦਾ।
ਉਹ ਵੀ ਕਰ ਸਕਦਾ। ਤੇ ਉਹਦੇ ਵਾਸਤੇ ਸਰ ਆਪਣਾ ਰੈਗੂਲਰ ਕਲਾਸਿਸ ਹੈ ਜਾਂ?
ਨਹੀਂ, ਉਹ ਹੋਲੀਡੇ ਬੈਚ। ਹੋਲੀਡੇ ਬੈਚ ਦਾ ਮਤਲਬ ਹੈ ਕਿ ਸੈਚਰਡੇ ਸੰਡੇ ਕਲਾਸ ਲਗਾਣੀ ਆ, ਜਿਸ ਦਿਨ ਛੁੱਟੀਆਂ ਨੇ। ਜਿਸ ਤਰ੍ਹਾਂ ਹੁਣ ਕੱਲ ਰਕਸ਼ਾ ਬੰਧਨ ਦੀ ਛੁੱਟੀ ਹੈ, ਉਸ ਦਿਨ ਵੀ ਕਲਾਸ ਲੱਗੇਗੀ ਉਹਨਾਂ ਬੱਚਿਆਂ ਦੀ। ਉਹ ਸਿਰਫ ਉਹਨਾਂ ਨੂੰ ਅਸੀਂ ਸ਼ਾਰਟ, ਕਾਫੀ ਸਿਲੇਬਸ ਜਿਹੜਾ ਸ਼ਾਰਟ ਕਰਕੇ ਪੜ੍ਹਾਉਂਦੇ ਆ, ਜਿਹਦੇ ਵਿੱਚ ਉਹ ਆਸਾਨੀ ਦੇ ਨਾਲ ਬੱਚਾ ਪਾਸ ਹੋ ਔਰ ਦੂਸਰਾ ਕੀ ਹੈ ਕਿ ਇਹਨਾਂ ਦੀ ਡਿਊਟੀ ਕੀ ਹੈ, ਉਹ ਅਸੀਂ ਰੂਟੀਨ ਦੇ ਵਿੱਚ ਡੇਲੀ ਅਸੀਂ ਵੀ ਕੋਈ ਸਬਜ਼ੀ ਲੈਣ ਜਾਂਦੇ ਆ, ਕੋਈ ਕਰਿਆਨਾ ਗਰੋਸਰੀ ਲੈਣ ਜਾਂਦੇ ਆ, ਤੇ ਉਹਦੇ ਵਿੱਚ ਵੀ ਹਰ ਇੱਕ ਚੀਜ਼ ਵੇਖਦੇ ਹਾਂ ਕਿ ਸਾਫ ਸੁਥਰੀ ਹੈਗੀ ਹੈ ਕਿ ਨਹੀਂ ਹੈਗੀ।
ਸਿਲੈਕਟ ਹੋ ਜਾਂਦਾ ਬਾਅਦ ਚ।
ਤੇ ਇਹਨਾਂ ਦਾ ਵੀ ਇਹ ਕੰਮ ਹੈਗਾ। ਕੰਮ ਕੀ ਹੈ? ਸੈਨੀਟੇਸ਼ਨ ਦੇ ਵਿੱਚ ਸਾਫ ਸਫਾਈ ਦੇਖਣੀ ਹੈ ਔਰ ਹੈਲਥ ਦੇ ਵਿੱਚ ਖਾਸ ਕਰਕੇ ਜਿੰਨੀਆਂ ਖਾਣ ਪੀਣ ਦੀਆਂ ਚੀਜ਼ਾਂ ਨੇ ਜਾਂ ਹੋਟਲ, ਰੈਸਟੋਰੈਂਟ, ਫਿਰ ਇਸ ਤੋਂ ਬਾਅਦ ਜਿਹੜੇ ਹੈਗੇ ਨੇ ਕੋਈ ਫਾਸਟ ਫੂਡ ਵਾਲੇ ਬੈਠੇ ਹੋਏ ਨੇ ਜਾਂ ਕੋਈ ਵੀ ਖਾਣ ਦੇ ਨਾਲ ਸੰਬੰਧਿਤ ਹੈਗੀ ਆ, ਸਿਹਤ ਦੇ ਨਾਲ ਸੰਬੰਧਿਤ ਹੈ, ਉਹ ਹਰ ਚੀਜ਼ ਦੀ ਸੈਂਪਲਿੰਗ ਇਹੀ ਕਰਦੇ ਨੇ, ਇਹੀ ਚਲਾਨ।
ਕਿ ਸੇਵਾ ਵੀ ਹੋ ਗਈ ਤੇ ਪੈਸਾ ਵੀ ਹੋ ਗਿਆ।
ਸਿਰਫ ਪੈਸਾ ਵੀ ਹੋਇਆ।
ਦੋਵੇਂ ਚੀਜ਼ਾਂ ਹੋ ਗਈਆਂ।
ਅਗਰ ਸਹੀ ਢੰਗ ਦੇ ਨਾਲ ਗਵਰਨਮੈਂਟ ਇਹਨਾਂ ਨੂੰ ਪਾਵਰ ਦੇ ਦੇ ਨਾ, ਤੇ ਇਹ ਪੂਰੇ ਪੰਜਾਬ ਦੇ ਵਿੱਚੋਂ ਬਿਮਾਰੀ ਦਾ ਨਾਮ ਹੀ ਖਤਮ ਹੋ ਜਾਏਗਾ ਕਿ ਕੋਈ ਬਿਮਾਰੀ ਵੀ ਹੈਗੀ ਸੀ।
ਗੰਦਗੀ ਸਾਫ਼ ਕਰ ਬਿਲਕੁਲ ਠੀਕ ਹੈ।
ਹਾਂ।
ਇਹਦੇ ਸਰ ਏਜ ਲਿਮਿਟ ਵੀ ਰੱਖੀ ਹੋਈ ਹੈ ਕੋਈ?
ਕੋਈ ਏਜ ਲਿਮਿਟ ਨਹੀਂ ਹੈਗੀ। ਏਜ ਲਿਮਿਟ ਉਹਦੇ ਵਾਸਤੇ ਜਿਸ ਤਰ੍ਹਾਂ ਹੁਣ ਸਾਡੇ ਪੰਜਾਬ ਗਵਰਨਮੈਂਟ ਨੇ ਹੈ, 40 ਸਾਲ ਹੈ ਜਨਰਲ ਕੈਟਾਗਰੀ ਦੇ ਵਿੱਚ, ਰਿਜ਼ਰਵ ਕੈਟਾਗਰੀ ਵਾਸਤੇ 45 ਸਾਲ ਹੈ ਔਰ EMPLOYE ਵਾਸਤੇ ਤੇ ਕੋਈ ਉਮਰ ਨਹੀਂ ਹੈਗੀ। EMPLOYE ਵਾਸਤੇ ਤੇ ਕਈ ਇਹੋ ਜਿਹੇ ਮੁਲਾਜ਼ਮ ਆਉਂਦੇ ਨੇ, ਸਿਰਫ 2 ਸਾਲ ਹੀ ਉਹਨਾਂ ਦੇ ਪਏ ਹੁੰਦੇ ਆ, ਤੇ ਉਹ ਡਿਪਾਰਟਮੈਂਟ ਉਹਨੂੰ ਕਹਿੰਦਾ ਵੀ ਜਾ ਜਾ ਕੇ ਸੈਨਟਰੀ ਇੰਸਪੈਕਟਰ ਦਾ ਕੋਰਸ ਕਰ ਲੈ, ਤੈਨੂੰ ਅਸੀਂ ਸੈਨਟਰੀ ਇੰਸਪੈਕਟਰ ਹੀ ਰਿਟਾਇਰ ਕਰ ਦੇਵਾਂਗੇ।
ਬਿਲਕੁਲ ਠੀਕ ਹੈ। ਬਿਲਕੁਲ ਠੀਕ ਹੈ।
ਤੇ ਮੈਂ ਤੁਹਾਨੂੰ ਫਾਇਰਮੈਨ ਬਾਰੇ ਵੀ ਇਹੀ ਗੱਲ ਕਰ ਰਿਹਾ ਸੀ ਕਿ ਫਾਇਰਮੈਨ ਦਾ ਜਿਹੜਾ ਹੈਗਾ ਕੋਰਸ ਹੈ, 6 ਮਹੀਨੇ ਡਿਪਲੋਮਾ, 1 ਮਹੀਨੇ ਦੀ ਪ੍ਰੈਕਟੀਕਲ ਟ੍ਰੇਨਿੰਗ ਹੈ, ਜਿਹੜੀ ਅਸੀਂ ਅਲੱਗ-ਅਲੱਗ ਡਿਪਾਰਟਮੈਂਟ 'ਚ ਭੇਜਦੇ ਹਾਂ ਬੱਚਿਆਂ ਨੂੰ। ਔਰ ਸਾਨੂੰ 8 ਸਾਲ ਹੋ ਗਏ ਨੇ ਇੱਥੇ ਕਾਲਜ, ਫਾਇਰ ਦਾ ਕਾਲਜ ਸਟਾਰਟ ਕੀਤਿਆਂ। 8 ਸਾਲਾਂ ਦੇ ਵਿੱਚ ਜਿੰਨੇ ਬੱਚੇ ਨਿਕਲਦੇ ਨੇ ਸਾਡੇ, ਨਾਲ ਦੋ ਨਾਲ ਹੀ ਜਿਹੜੇ ਹੈਗੇ ਗਵਰਨਮੈਂਟ ਸੈਕਟਰ ਦੇ ਵਿੱਚ ਹੀ ਐਡਜਸਟਮੈਂਟ ਉਹਨਾਂ ਦੀ ਹੋ ਜਾਂਦੀ ਹੈ। ਆਊਟਸੋਰਸ ਤੇ ਉਹ ਆਪਣਾ ਹਰ ਜਗ੍ਹਾ ਸੇਵਾ ਨਿਭਾ ਰਹੇ ਨੇ। ਜਿਵੇਂ ਮਿਊਨਿਸਪਲ ਕਾਰਪੋਰੇਸ਼ਨ ਹੀ ਅੰਮ੍ਰਿਤਸਰ ਹੈ, ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਦੇ ਵਿੱਚ ਵੀ ਤਕਰੀਬਨ 150 ਬੱਚਾ ਸਾਡਾ ਕੰਮ ਕਰਨ ਡਿਆ। ਜਲੰਧਰ, ਲੁਧਿਆਣਾ, ਫਿਰ ਇਸ ਤੋਂ ਬਾਅਦ ਪਟਿਆਲਾ, ਫਿਰੋਜ਼ਪੁਰ, ਫਿਰ ਜੰਡਿਆਲਾ ਗੁਰੂ। ਜੰਡਿਆਲਾ ਗੁਰੂ ਤੇ ਇੱਥੋਂ 20 ਬੱਚਿਆਂ ਦਾ ਗਰੁੱਪ ਸੀ, ਪੂਰਾ ਦਾ ਪੂਰਾ ਹੀ ਗਰੁੱਪ ਉੱਥੇ ਚਲਾ ਗਿਆ।
ਬੇਸਿਕਲੀ ਕੀ ਹੈ ਜਿਹੜੀ
ਮਤਲਬ ਗਵਰਨਮੈਂਟ ਹੀ ਡਿਮਾਂਡ ਕਰਦੀ ਹੈ, ਗਵਰਨਮੈਂਟ ਹੀ ਸਾਨੂੰ ਲਿਖ ਕੇ ਲੈਟਰ ਭੇਜ ਦਿੰਦੀ ਹੈ ਕਿ ਸਾਨੂੰ ਇੰਨੇ ਇੱਥੇ ਬੰਦਿਆਂ ਦੀ ਲੋੜ ਹੈਗੀ ਹੈ ਤੇ ਸਾਡੇ ਕੋਲ ਇੰਨੇ ਬੰਦੇ ਭੇਜੋ। ਫਿਰ ਇਸ ਤੋਂ ਨਾਲ ਅਗਰ ਪੈਰਾਮੈਡੀਕਲ ਕੋਰਸ ਕਰੀਏ, ਪੈਰਾਮੈਡੀਕਲ ਕੋਰਸ ਵੀ ਸਾਡੇ ਅੰਮ੍ਰਿਤਸਰ ਦੇ ਵਿੱਚ ਤਕਰੀਬਨ ਕੋਈ 500 ਦੇ ਲਗਭਗ ਚੰਗੇ ਹਸਪੀਟਲ ਹੈ, 500 ਦੇ ਲਗਭਗ ਹਸਪੀਟਲ ਹੈ।
ਬਿਲਕੁਲ ਠੀਕ ਹੈ।
ਤੇ 500 ਹਸਪੀਟਲ ਦੇ ਵਿੱਚ ਤੁਸੀਂ ਕਿਸੇ ਜਗ੍ਹਾ ਵੀ ਅਗਰ ਗੱਲ ਕਰੋਗੇ ਨਾ, ਤੇ ਤੁਹਾਨੂੰ Mata Charan Kaur College ਦਾ ਕੋਈ ਨਾ ਕੋਈ ਉੱਥੇ ਸਟਾਫ ਜ਼ਰੂਰ ਟੱਕਰ ਜਾਏਗਾ। ਕਾਰਨ ਕੀ ਹੈਗਾ ਕਿ ਜਿਹੜੇ ਲੈਬੋਰਟਰੀ ਟੈਕਨੀਸ਼ੀਅਨ ਹੈ, ਉਹ ਵੀ ਸਾਡੇ ਇੱਥੋਂ ਪਾਸ ਆਊਟ ਹੋ ਕੇ ਜਾਂਦੇ ਨੇ। ਫਿਰ ਇਸ ਤੋਂ ਬਾਅਦ ਆਪਰੇਸ਼ਨ ਥੀਏਟਰ ਵਾਲੇ ਹੋ ਗਏ, ਫਿਰ ਇਸ ਤੋਂ ਬਾਅਦ ਐਕਸਰੇ ਟੈਕਨੀਸ਼ੀਅਨ ਹੋ ਗਏ, ਫਿਰ ਇਸ ਤੋਂ ਬਾਅਦ ਡਾਇਲਿਸਿਸ, MRI, CT scan, ਫਿਰ ਇਸ ਤੋਂ ਬਾਅਦ ਜਿਹੜਾ ਹੈਗਾ ਨੈਨੀ ਕੋਰਸ ਵਾਲੇ ਆ, ਨਾਲ PSW programme. PSW programme ਹੁਣ ਸਾਡੇ ਕੋਲ ਐਡਮਿਸ਼ਨ ਹੋਈ ਹੈ, ਤਾਂ ਹੁਣ ਵੀ ਸਾਡੇ ਇੱਕ ਕੰਪਨੀ ਆ, ਉਹ ਸਾਡੇ ਕੋਲ 10 ਬੰਦਿਆਂ ਦੀ ਡਿਮਾਂਡ ਕਰਦੀ ਪਈ ਹੈ ਕਿ ਸਾਡੇ ਕੋਲ 10 ਬੱਚੇ ਭੇਜੋ, ਅਸੀਂ ਤਨਖਾਹ ਕੀ ਹੈ 25 ਤੋਂ 30 ਹਜ਼ਾਰ ਰੁਪਇਆ ਤਨਖਾਹ ਦੇਵਾਂਗੇ। ਉਹ ਵੀ ਪਲੱਸ 2 ਬੱਚਾ ਪਾਸ ਹੋਵੇ ਤੇ ਨਾਲੋਂ 30,000 ਰੁਪਇਆ ਸੈਲਰੀ ਮਿਲ ਜਾਏ।
ਮਤਲਬ ਸਟੱਡੀ ਦੇ ਨਾਲ ਨਾਲ ਤੁਸੀਂ ਜੋਬ ਪਲੇਸਮੈਂਟ, ਹਨਾ, ਜੋਬ ਪਲੇਸਮੈਂਟ ਦੀ ਫੈਸਿਲਿਟੀ ਵੀ ਨਾਲ ਦੇ ਰਹੇ ਹੋ।
ਨਾਲ ਜੋਬ ਪਲੇਸਮੈਂਟ। ਅਸੀਂ 2 ਸਾਲ ਦਾ ਕੋਰਸ ਹੈ ਇਸ ਤਰ੍ਹਾਂ, 2 ਸਾਲ ਦਾ ਕੋਰਸ, 1 ਸਾਲ ਕੋਰਸ ਬੱਚਾ ਇੱਥੇ ਕਰਦਾ ਹੈ ਤੇ ਦੂਸਰੇ ਸਾਲ ਉਹ ਨਾਲ ਜੌਬ ਵੀ, ਅਸੀਂ ਜੌਬ ਦੇ ਵਿੱਚ ਵੀ ਮਦਦ ਕਰਦੇ ਹਾਂ, ਉਹ ਆਪਣੀ ਜੌਬ ਵੀ ਕਰਦਾ ਔਰ ਨਾਲ ਉਹ ਹੋਲੀਡੇ ਦੇ ਵਿੱਚ, ਹੋਲੀਡੇ ਬੈਚ ਵਿੱਚ ਕਲਾਸਾਂ ਵੀ ਆ ਕੇ ਕਰਦਾ ਹੈ।
ਠੀਕ ਹੈ।
ਇੰਨਾ ਜ਼ਿਆਦਾ ਬੈਨੀਫਿਟ ਹੈਗਾ। ਪਰ ਇਹਦੇ ਵਿੱਚ ਅੱਜ ਕੱਲ੍ਹ ਨਾ ਟ੍ਰੈਂਡ, ਪਬਲਿਕ ਨੂੰ, ਨੌਜਵਾਨਾਂ ਨੂੰ ਟ੍ਰੈਂਡ ਚੇਂਜ ਕਰਨਾ ਪਏਗਾ ਕਿ ਗ੍ਰੈਜੂਏਸ਼ਨ ਨੂੰ ਛੱਡ ਕੇ ਆਪਾਂ ਡਿਪਲੋਮਾ ਡਿਗਰੀ ਇਹੋ ਜਿਹਾ ਕਰੀਏ ਕਿ ਜਿਹੜਾ ਨਿਕਲਦਿਆਂ ਸਾਰ ਹੀ ਕਿਤੇ ਨਾ ਕਿਤੇ ਆਪਣੀ ਗਵਰਨਮੈਂਟ ਜੌਬ ਹੋ ਗਈ, ਪ੍ਰਾਈਵੇਟ ਜੌਬ ਹੋ ਗਈ ਜਾਂ ਆਪਣਾ ਬਿਜ਼ਨਸ ਹੋ ਗਿਆ, ਬਿਜ਼ਨਸ ਕਰ ਸਕਣ। ਜਾਂ ਕਿਸੇ ਦੇ ਕਈ ਵਾਰ ਰਿਸ਼ਤੇਦਾਰ ਹੁੰਦੇ ਨੇ ਅਬਰੋਡ ਦੇ ਵਿੱਚ। ਹੁਣ ਸਾਡੇ ਕੋਲ ਇੱਕ ਲੇਟੈਸਟ ਕਾਲ ਆਈ ਹੈ ਪਰਸੋਂ ਹੀ ਕਿ ਸਾਨੂੰ ਇੱਕ ਪਰਸਨਲ ਸਪੋਰਟਰ ਵਰਕਰ ਦੀ ਜ਼ਰੂਰਤ ਹੈਗੀ ਹੈ, ਜਿਹਦੀ ਤਨਖਾਹ ਜਿਹੜੀ ਅਸੀਂ ਮਤਲਬ ਇੰਡੀਆ ਦੇ ਮੁਤਾਬਕ 40-50 ਹਜ਼ਾਰ ਦੇਵਾਂਗੇ, ਖੜਨਾ ਅਸੀਂ ਉਹਨੂੰ ਕੈਨੇਡਾ ਹੈ।
ਤੇ ਮੈਂ ਉਹਨਾਂ ਨੂੰ ਕਿਹਾ, ਜੀ ਤੁਸੀਂ 40-50 ਹਜ਼ਾਰ ਰੁਪਇਆ ਤੇ ਕੁਛ ਵੀ ਨਹੀਂ ਹੈਗਾ। ਕਹਿੰਦੇ ਚਲੋ ਕੋਈ ਗੱਲ ਨਹੀਂ ਹੈਗੀ, ਅਸੀਂ ਉਹਨਾਂ ਕੋਲੋਂ ਕੋਈ ਪੈਸਾ ਨਹੀਂ ਲੈਂਦੇ, ਇੱਕ ਵੀ ਬੱਚੇ ਕੋਲ ਪੈਸਾ ਨਹੀਂ ਲਵਾਂਗੇ। ਈਵਨ ਕਿ ਟਿਕਟ ਦੇ ਪੈਸੇ ਵੀ ਅਸੀਂ ਖਰਚਾਂਗੇ, ਜਿਹੜੇ ਉਹਦੇ ਜੋ ਵੀ ਫਾਈਲ ਖਰਚਾ ਉਹ ਵੀ ਅਸੀਂ ਲਗਾਵਾਂਗੇ।
ਰਹਿਣਾ ਖਾਣਾ ਵੀ ਫ੍ਰੀ, 50,000 ਬਸ।
ਰਹਿਣਾ ਖਾਣਾ ਵੀ ਫ੍ਰੀ ਹੈ। ਅਸੀਂ ਹਸਬੰਡ ਵਾਈਫ ਹੈ, ਬਸ ਹਸਬੰਡ ਵਾਈਫ ਹੀ ਹੈਗੇ ਆ, ਬੱਚੇ ਵੀ ਸਾਡੇ ਨਾਲ ਰਹਿੰਦੇ ਆ, ਪਰ ਉਹ ਸਾਨੂੰ ਸਿਰਫ ਸਾਡੀ ਕੇਅਰ ਵਾਸਤੇ ਚਾਹੀਦਾ ਹੈ। ਔਰ ਤੁਸੀਂ 2-4 ਸਾਲ ਬਾਅਦ, 2-4 ਸਾਲ ਬਾਅਦ ਤੁਸੀਂ ਦੇਖਿਓ, ਪੰਜਾਬ ਦੇ ਵਿੱਚ ਵੀ ਇਹੀ ਹਾਲਾਤ ਹੋਣ ਵਾਲੇ ਆ, ਕਿਉਂਕਿ ਅਗਰ ਇੱਕ ਗਲੀ ਦੇ ਵਿੱਚ ਵੀ ਤੁਸੀਂ ਐਂਟਰ ਕਰੋ ਤੇ ਵਿੱਚ ਅਗਰ 20 ਘਰ ਆ ਨਾ, ਤੇ 20 ਘਰਾਂ ਦੇ ਵਿੱਚ ਤਕਰੀਬਨ ਤੁਸੀਂ 12-13 ਘਰ ਇਹੋ ਜਿਹੇ ਹੋਣੇ ਆ ਜਿਨ੍ਹਾਂ ਦੇ ਬੱਚੇ ਅਬਰੋਡ ਸੈਟ ਤੇ ਮਾਂ-ਬਾਪ ਵਿਚਾਰੇ ਇਕੱਲੇ।
ਬੱਚੇ ਬਾਹਰ ਨੇ, ਮਾਂ-ਬਾਪ ਇੱਥੇ ਨੇ। ਇੱਥੇ ਹੁਣ ਮਾਂ-ਬਾਪ ਨੂੰ ਵੀ ਫਾਇਦਾ ਹੋਏਗਾ, ਔਲਾਦ ਵੀ ਕੋਲ ਰਹੇਗੀ, ਬੱਚਾ ਵੀ ਸੈੱਟ ਹੋਏਗਾ ਤੇ ਨਾਲੇ ਪੁੰਨ ਨਾਲੇ ਫਲੀਆਂ ਹੋਈਆਂ।
ਹਾਂ, ਅੱਲਾ, ਹਾਂ। ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹਾਂ ਹਾਂ, ਫਲੀਆਂ ਤੇ ਇਹ ਜੀ ਜੀ ਤੇ ਜੀ ਜੀ ਜੀ।
ਇਹ ਤਾਂ ਤੁਸੀਂ ਡਬਲ ਕੰਮ ਕਰ ਰਹੇ ਹੋ ਕਿ ਮਾਂ-ਬਾਪ ਦੇ ਵੀ ਕੇਅਰ ਕਰ ਰਹੇ ਹੋ ਤੇ ਬੱਚਿਆਂ ਦਾ ਵੀ ਭਵਿੱਖ ਸਵਾਰ ਰਹੇ ਹੋ।
ਮੈਂ ਤੇ ਚਾਹੁੰਦਾ ਕਿ ਅਗਰ ਇਹਨਾਂ ਨੂੰ ਵੀ ਕਿਸੇ NRI ਵੀਰ ਨੂੰ ਵੀ ਜ਼ਰੂਰਤ ਹੈਗੀ ਹੈ ਕਿ ਆਪਣੇ ਮਾਪੇ ਦੀ ਕੇਅਰ ਕਰਵਾਉਣ ਵਾਸਤੇ, ਉਹ ਵੀ ਸਾਨੂੰ ਇੱਕ ਵਾਰੀ ਜ਼ਰੂਰ ਕੰਟੈਕਟ ਕਰਨ ਕਿ
ਸਰ, ਆਪਣਾ ਐਡਰੈਸ ਕੀ ਪੈ ਰਿਹਾ ਅਗਰ ਕਿਸੇ ਨੇ ਮਿਲਣਾ ਹੋਵੇ ਤੇ?
ਐਡਰੈਸ ਸਾਡਾ ਐਡਰੈਸ ਇੱਥੇ ਨੀਅਰ ਅਲਫਾ ਵਨ ਮਾਲ, ਮਕਬੂਲਪੁਰਾ ਚੌਂਕ, ਜਲੰਧਰ ਰੋਡ, ਪ੍ਰਤਾਪ ਨਗਰ, ਅੰਮ੍ਰਿਤਸਰ। ਹਾਂਜੀ।
ਤੇ ਆਪਣਾ ਸਰ ਕੰਟੈਕਟ ਨੰਬਰ ਵੀ ਤੁਸੀਂ ਦੱਸ ਦਿਓ।
ਕੰਟੈਕਟ ਨੰਬਰ 9815152577, ਜਾਂ ਸਾਡੀ ਵੈਬਸਾਈਟ ਤੇ ਵੀ ਤੁਸੀਂ ਜਾ ਕੇ matacharankaurcolleges.in ਤੇ ਜਾ ਕੇ ਆਪਣਾ ਨਾਮ ਰਜਿਸਟਰ ਕਰ ਸਕਦੇ ਹੋ। ਉੱਥੋਂ ਹੀ ਫਾਰਮ ਡਾਊਨਲੋਡ ਕਰਕੇ ਤੁਸੀਂ ਫਿਲ ਕਰਕੇ ਆਨਲਾਈਨ ਵੀ ਤੁਸੀਂ ਐਡਮਿਸ਼ਨ ਕਰਵਾ ਸਕਦੇ ਹੋ।
ਤੇ ਜਿਹੜੇ ਸਰ ਬੱਚਿਆਂ ਨੂੰ ਥੋੜਾ ਜਿਹਾ ਕਨਫਿਊਜ਼ਨ ਹੈ ਕਰੀਅਰ ਨੂੰ ਲੈ ਕੇ, ਅਗਰ ਉਹਨਾਂ ਨੇ ਸੰਪਰਕ ਕਰਨਾ, ਉਹਦੇ ਵਾਸਤੇ ਕੋਈ ਪੇਡ ਚਾਰजेस ਹੈ ਜਾਂ ਫ੍ਰੀ ਹੈ?
ਔਰ ਹਾਂਜੀ। ਜੀ, ਨਹੀਂ ਨਹੀਂ ਨਹੀਂ, ਉਹ ਸਾਡੀ ਜਿਹੜੀ ਕਾਉਂਸਲਿੰਗ ਹੈ ਉਹ ਬਿਲਕੁਲ ਫ੍ਰੀ ਹੈ, ਕੋਈ ਪ੍ਰੋਸਪੈਕਟਸ ਚਾਰजेस ਨਹੀਂ ਹੈਗੇ। ਅਸੀਂ ਪ੍ਰੋਪਰ ਪਹਿਲਾਂ ਬੱਚੇ ਨੂੰ ਉਹਦੀ ਕਾਉਂਸਲਿੰਗ ਕਰਦੇ ਹਾਂ ਕਿ ਬੇਟਾ ਇਹ ਕੋਰਸਸ ਹੈਗੇ ਨੇ, ਇਹ ਕੋਰਸ ਕਰਨ ਤੋਂ ਬਾਅਦ ਤੇਰਾ ਇਹ ਅੱਛਾ ਫਿਊਚਰ ਹੈਗਾ ਆ, ਤੂੰ ਦੇਖ ਲੈ। ਤੋ ਫਿਰ ਉਸ ਤੋਂ ਬਾਅਦ ਸਾਡੇ ਕੋਲ ਅਜੇ ਤੱਕ ਵੀ ਬੱਚੇ ਆਉਂਦੇ ਆ। ਹੁਣ ਸਾਡਾ ਡਾਈਟੀਸ਼ੀਅਨ ਦਾ ਅਸੀਂ ਵੀ ਕੋਰਸ ਸ਼ੁਰੂ ਕੀਤਾ, ਉਹਦੇ ਵਿੱਚ ਵੀ ਅੱਛਾ ਸਕੋਪ ਹੈਗਾ, ਲੇਕਿਨ ਸਭ ਤੋਂ ਜ਼ਿਆਦਾ ਸਕੋਪ ਜਿਹੜਾ ਆ ਉਹ ਪਰਸਨਲ ਸਪੋਰਟਰ ਵਰਕਰ ਦੇ ਵਿੱਚ ਹੈ, ਜਾਂ ਲੈਬੋਰਟਰੀ ਦੇ ਵਿੱਚ ਹੈ, ਜਾਂ ਆਪਰੇਸ਼ਨ ਥੀਏਟਰ ਦੇ ਵਿੱਚ ਹੈ, ਜਿਹੜੇ ਪੈਰਾਮੈਡੀਕਲ ਕੋਰਸਸ ਹੈ। ਤੇ ਗਵਰਨਮੈਂਟ ਸੈਕਟਰ ਵੱਲ ਜਾਣਾ ਹੋਵੇ ਤਾਂ ਫਿਰ ਉਹ ਸੈਨਟਰੀ ਇੰਸਪੈਕਟਰ ਹੈ ਤੇ ਜਾਂ ਫਾਇਰਮੈਨ।
ਮੈਂ ਸਾਰਾ ਸਾਲ ਤੁਸੀਂ ਗੱਲ ਨੌਕਰੀਆਂ ਤੇ ਪੜ੍ਹਾਈ ਦੋਵੇਂ ਚੀਜ਼ਾਂ ਚੱਲਦੀਆਂ ਰਹਿੰਦੀਆਂ ਇੱਥੇ।
ਨੌਕਰੀ, ਹਾਂ, ਦੋਵੇਂ ਚੀਜ਼ਾਂ ਚੱਲਦੀਆਂ। ਅੱਛਾ, ਦੂਸਰਾ ਜਿਹੜਾ ਫਾਇਰਮੈਨ ਦੀ ਹੈ, ਸਾਡਾ 700 ਕੰਪਨੀਆਂ ਨਾਲ ਟਾਈ ਅਪ ਹੈ, ਉਹ ਜਿਹਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਵੀ ਤਕਰੀਬਨ ਕੋਈ 2500 ਬੰਦੇ ਦੀ ਲੋੜ ਹੈ। ਉਹ ਜਿਹਦੀ ਤਨਖਾਹ ਕੀ ਹੈਗੀ ਆ? 20,000 ਤੋਂ ਲੈ ਕੇ 50,000 ਰੁਪਇਆ। ਜਦ ਕਿ ਇੱਥੇ ਅਸੀਂ ਬਹੁਤ ਸਾਰੇ, ਕਈ ਵਾਰ ਸਾਨੂੰ ਸਟਾਫ ਦੀ ਲੋੜ ਪੈਂਦੀ ਹੈ, ਤੇ ਜਦੋਂ ਸਟਾਫ ਦੀ ਲੋੜ ਪਈ, ਇੱਕ PhD ਵੀ ਜਿਹਨੇ ਕੀਤੀ ਹੋਈ ਉਹ ਵੀ ਆ ਗਏ, ਕਹਿੰਦੇ ਕਿ ਸਰ ਮੈਂ ਵੀ ਤੁਹਾਡੇ ਕੋਲ ਐਜ਼ ਏ ਕਲੈਰੀਕਲ ਕੰਮ ਕਰਨਾ ਹੈ। ਉਹ ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਮੈਂ ਤੇ ਤੁਹਾਨੂੰ, ਤੁਸੀਂ ਸਾਨੂੰ ਤਨਖਾਹ ਦਿੰਦੇ ਹਾਂ ਵੀ ਤੁਹਾਨੂੰ ਸਾਨੂੰ ਸ਼ਰਮ ਆਉਣੀ ਹੈ ਕਿ ਤੁਸੀਂ ਹਾਇਰ ਐਜੂਕੇਟਿਡ ਹੋ, ਅਸੀਂ ਤੁਹਾਨੂੰ ਕੀ ਦਈਏ?
ਬਿਲਕੁਲ ਠੀਕ ਹੈ। ਬਿਲਕੁਲ ਠੀਕ ਹੈ ਸਰ, ਕਈ ਵਾਰੀ ਤਾਂ ਬੰਦਿਆਂ ਨੇ
ਠੀਕ ਹੈ। ਤੇ ਉਹਨੇ ਆਪਣੀ ਹਿਸਟਰੀ ਦੱਸੀ ਕਿ ਮੈਂ ਕਿਸੇ ਸਕੂਲ ਦੇ ਵਿੱਚ ਹਾਂ, ਉੱਥੇ ਮੈਨੂੰ ਸਿਰਫ 10,000 ਰੁਪਏ ਪੇ ਕਰਦੇ ਸੀ, ਤੇ ਸਰ ਮੈਂ 10,000 'ਚ ਵੀ ਕੰਮ ਕਰਨ ਲਈ ਵੀ ਰੈਡੀ ਹਾਂ, ਐਗਰੀ ਕਰਨੀ ਹੈ, ਤੇ ਤੁਸੀਂ ਇੱਕ ਵਾਰੀ ਮੈਨੂੰ ਮੌਕਾ ਜ਼ਰੂਰ ਦਿਓ।
ਐਗਰੀ ਕਰਦੇ ਆ, ਬਿਲਕੁਲ ਠੀਕ ਹੈ।
ਤੇ ਇਹਦੇ ਵਾਸਤੇ ਬੱਚਿਆਂ ਨੂੰ ਜ਼ਰੂਰ ਸੋਚਣਾ ਚਾਹੀਦਾ ਹੈ। ਵੱਡੇ ਵੱਡੇ ਡਿਗਰੀਆਂ, ਡਿਪਲੋਮੇ, ਉਹਦੇ ਵਿੱਚ ਪੈਸਾ ਵੀ ਹੈ, ਟਾਈਮ ਵੀ ਵੇਸਟ, ਪੈਸਾ ਵੀ ਵੇਸਟ। ਤੇ ਇਹ ਛੋਟੇ ਛੋਟੇ ਕੋਰਸ ਕਰਨ ਤੋਂ ਬਾਅਦ ਆਪਣਾ ਅੱਛਾ ਭਵਿੱਖ ਬਣਾ ਸਕਦੇ ਨੇ। ਜਿਸ ਤਰ੍ਹਾਂ ਹੁਣ ਸੈਨਟਰੀ ਇੰਸਪੈਕਟਰ ਦੇ ਵਿੱਚ ਗ੍ਰੇਡ 2 ਦਾ ਹੈ ਔਰ ਕਲਾਸ 1 ਤੱਕ ਦੀ ਪ੍ਰਮੋਸ਼ਨ ਹੈਗੀ ਹੈ। ਜਿਹੜੇ ਪੰਜ ਪੋਸਟਾਂ ਨੇ, ਮਲੇਰੀਆ ਇੰਸਪੈਕਟਰ ਹੈ, ਸੈਨਟਰੀ ਇੰਸਪੈਕਟਰ ਹੈ, ਫਿਰ ਉਸ ਤੋਂ ਬਾਅਦ ਚੀਫ ਸੈਨਟਰੀ ਇੰਸਪੈਕਟਰ ਹੈ, ਕਾਰਪੋਰੇਸ਼ਨ ਸੈਨੀਟੇਸ਼ਨ ਅਫਸਰ ਹੈ ਔਰ ਕਮੇਟੀ ਘਰਾਂ ਦੇ ਵਿੱਚ ਤੇ ਐਗਜ਼ੀਕਿਊਟਿਵ ਆਫੀਸਰ ਵੀ ਹੁਣ ਇਹਨਾਂ ਨੇ ਲੱਗਣੇ ਸ਼ੁਰੂ ਹੋ ਜਾਣਗੇ।
ਤੇ ਸਰ, ਆਪਾਂ ਗੱਲ ਕਰਦੇ ਹਾਂ ਹੁਣ ਯੂਥ ਬਾਰੇ ਕਿ ਉਹਨਾਂ ਦਿਮਾਗ 'ਚ ਇਹ ਵੀ ਆਉਂਦਾ ਹੋਏਗਾ ਕਿ ਇਹ ਕੋਰਸ ਬਹੁਤ ਮਹਿੰਗੇ ਹੋਣਗੇ ਜਾਂ ਇਹਨਾਂ ਦੀ ਕੀ ਫੀਸ ਹੋਏਗੀ।
ਨਹੀਂ ਜੀ, ਨਹੀਂ, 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 ਇਹ ਬਹੁਤ ਜਿਹੜੀ ਹੈਗੀ ਆ ਉਨੀ ਮੇਰੇ ਕੋਲ 80 ਕੇਜੀ ਦੀ ਫੀਸ ਹੈ ਜਿੰਨੇ ਕਿ ਸਾਡੀ ਫੀਸ ਹੈ। ਜਿਹੜਾ ਪੈਰਾਮੈਡੀਕਲ ਕੋਰਸ ਆ, 30,000 ਰੁਪਇਆ ਫੀਸ ਹੈ ਸਾਰੀ ਸਾਲ ਦੀ।
ਤੇ ਇਹਦੇ ਵਿੱਚ ਸਰ ਪੇਮੈਂਟ ਐਡਵਾਂਸ ਦੇਣੀ ਪੈਂਦੀ ਆ?
ਨਹੀਂ ਨਹੀਂ ਨਹੀਂ, ਉਹ ਤਾਂ ਆਪਾਂ ਇੰਸਟਾਲਮੈਂਟ ਦੇ ਵਿੱਚ ਸਟਾਰਟ।